ਸਤਿ ਸ਼੍ਰੀ ਅਕਾਲ ਜੀ। ਸਰਦੀਆਂ ਦੀਆਂ ਛੁੱਟੀਆਂ ਸੀ। ਮੇਰਾ ਬੇਟਾ 2 ਦਿਨ ਤੋਂ ਰੋ ਰਿਹਾ ਸੀ ਕਿ ਪਾਪਾ, ਮਾਮਾ ਪਿੰਡ ਜਾਣਾ, ਪਰ ਮੇਰਾ ਜ਼ਿਆਦਾ ਮੂਡ ਨਹੀਂ ਸੀ ਜਾਣ ਨੂੰ। ਤਾਂ ਘਰਵਾਲੀ ਵੀ ਕਹਿਣ ਲੱਗੀ ਕਿ ਚਲੋ ਜੀ, ਮੁੰਡਾ ਜਿੱਦ ਕਰਦਾ, ਹੋ ਆਈਏ। ਮੈਨੂੰ ਇਹ ਵੀ ਪਤਾ ਸੀ ਕਿ ਦਿਲ ਪਿਆਰੀ ਪਤਨੀ ਦਾ ਵੀ ਕਰਦਾ ਹੈ, ਕਿਉਂਕਿ 3 ਕੁ ਮਹੀਨੇ ਹੋ ਗਏ ਸੀ ਸਾਨੂੰ ਗਿਆਂ ਨੂੰ। ਮੈਂ ਕਾਕੇ ਦੀ ਜਿੱਦ ਅੱਗੇ ਝੁਕਦੇ ਹੋਏ ਨੇ ਜਾਣ ਨੂੰ ਹਾਂ ਕਰ ਦਿੱਤੀ ਤਾਂ ਬਹੁਤ ਖੁਸ਼ ਸੀ। ਜਦੋਂ 40 ਕੁ ਕਿਲੋਮੀਟਰ ਪਿੰਡ ਤੋਂ ਦੂਰ ਆਪਣੇ ਸਹੁਰੇ ਪਹੁੰਚੇ ਤਾਂ ਪਹਿਲਾਂ ਦੀ ਤਰ੍ਹਾਂ ਹੀ ਸਾਡੀ ਖੂਬ ਸੇਵਾ ਕੀਤੀ ਸੱਸ ਜੀ ਨੇ। ਆਪਣੇ ਸੁਭਾਅ ਮੁਤਾਬਿਕ ਸਾਨੂੰ ਬਹੁਤ ਪਿਆਰ ਨਾਲ ਗਲੇ ਲਾਇਆ ਅਤੇ ਰਜਾਈ ਵਿੱਚ ਬੈਠਣ ਨੂੰ ਕਿਹਾ। ਅਸੀਂ ਵੀ ਸਾਰੇ ਪਰਿਵਾਰ ਨੂੰ ਮਿਲ ਕੇ ਬੈਠ ਗਏ। ਸਹੁਰੇ ਪਰਿਵਾਰ ਵਿੱਚ ਜਾ ਕੇ ਜੋ ਸਨਮਾਨ ਇੱਕ ਜਵਾਈ ਨੂੰ ਮਿਲਦਾ, ਉਹ ਸ਼ਾਇਦ ਹੀ ਕਿਤੇ ਕਿਸੇ ਨੂੰ ਮਿਲਦਾ ਹੋਵੇ। ਚਾਹ ਪੀਤੀ, ਨਾਲ ਪਕੌੜੇ ਬਣਾ ਦਿੱਤੇ। ਅਸੀਂ ਠੰਡ ਵਿੱਚ ਗਏ ਸੀ ਤਾਂ ਪਕੌੜੇ ਦੇਖ ਸਹੁਰੇ ਪਰਿਵਾਰ ਨੂੰ ਅੰਦਰੋਂ ਅੰਦਰੀ ਅਸੀਸਾਂ ਦੇਣ ਲੱਗੇ। ਰਾਤ ਰੋਟੀ ਪਾਣੀ ਖਾਧਾ, ਕੁਝ ਮਾਂ ਧੀ ਨੇ ਆਪਣੇ ਦਿਲ ਦੀਆਂ ਕੀਤੀਆਂ, ਫਿਰ ਸੌਂ ਗਏ। ਪਰ ਜੋ ਅਗਲੇ ਦਿਨ ਦੇਖਣ ਨੂੰ ਮਿਲਿਆ ਤਾਂ ਕਲਮ ਨੇ ਕਿਹਾ, ਜਗਜੀਤ, ਇਹ ਪਿਆਰ ਮਾਵਾਂ ਧੀਆਂ ਦਾ ਸ਼ਬਦਾਂ ਵਿੱਚ ਬਿਆਨ ਕਰ ਦੇ, ਪਰ ਗੱਲ ਬਿਆਨ ਤੋਂ ਬਾਹਰ ਸੀ। ਜਦੋਂ ਸਵੇਰੇ ਉੱਠੇ ਫਿਰ ਚਾਹ ਪਕੌੜੇ ਅਤੇ ਆਲੂ ਦੇ ਪਰੌਂਠੇ ਬਣਾ ਦਿੱਤੇ। ਜਦੋਂ ਪਿੰਡ ਆਉਣ ਦੀ ਤਿਆਰੀ ਹੋਣ ਲੱਗੀ ਤਾਂ ਮਾਂ ਨੇ ਧੀ ਨੂੰ ਪਹਿਲਾਂ ਇੱਕ ਬਹੁਤ ਵਧੀਆ ਸੂਟ ਦਿੱਤਾ। ਧੀ ਨੇ ਨਾਂਹ ਨੁੱਕਰ ਕੀਤੀ ਤਾਂ ਮਾਂ ਨੇ ਕਿਹਾ, ਪੁੱਤ ਰੱਖ ਲਾ, ਇਹ ਕਿਹੜਾ ਤੈਨੂੰ ਮਹਿੰਗਾ ਲੈ ਕੇ ਦਿੱਤਾ। ਫਿਰ ਤੁਰਨ ਲੱਗਿਆਂ ਨੂੰ ਇੱਕ ਸ਼ਹਿਦ ਦੀ ਬੋਤਲ ਦੇ ਦਿੱਤੀ ਕਿ ਕਾਕੇ ਨੂੰ ਖਵਾ ਦਿਆ ਕਰੋ। ਬੋਤਲ ਵੀ 3 ਕੁ ਲੀਟਰ ਦੀ ਲੱਗਦੀ ਸੀ। ਫਿਰ ਕੁਝ ਕੱਪੜੇ ਦਿੱਤੇ ਮੇਰੇ ਬੇਟੇ ਨੂੰ। ਫਿਰ ਮੇਰੀ ਵਾਰੀ ਆ ਗਈ। ਲੈ ਪੁੱਤ, ਤੂੰ ਵੀ ਕਾਫੀ ਦੇਰ ਬਾਅਦ ਆਇਆ, ਤੇਰਾ ਵੀ ਸੂਟ ਤੇ ਪੱਗ ਆ, ਤੇ ਕੁਝ ਹੋਰ ਵੀ ਕੱਪੜੇ ਸਨ। ਫਿਰ ਨਾਲ ਦੀ ਨਾਲ ਕੁਝ ਪੈਸੇ ਵੀ ਦੇ ਕੇ ਧੀਏ ਚੂੜੀਆਂ ਚੜ੍ਹਾ ਲਈਂ। ਪਰ ਦਿਲ ਵਿੱਚ ਇੰਨਾ ਪਿਆਰ ਧੀਆਂ ਲਈ, ਬਸ ਕੋਈ ਕਦਰ ਕਰਨ ਵਾਲਾ ਚਾਹੀਦਾ ਧੀਆਂ ਦੀ। ਫਿਰ ਜਦੋਂ ਸਾਰਾ ਪਰਿਵਾਰ ਸਾਨੂੰ ਬਾਹਰਲੇ ਦਰਵਾਜ਼ੇ ਤੱਕ ਲੱਗੀ ਸਾਡੀ ਕਾਰ ਤੱਕ ਵਿਦਾ ਕਰਨ ਆਇਆ ਤਾਂ ਉਹ 15 ਸਾਲ ਵਾਲਾ ਵਿਆਹ ਦਾ ਦਿਨ ਚੇਤੇ ਆ ਗਿਆ ਕਿ ਕਿਵੇਂ ਧੀ ਨੂੰ ਆਉਣ ਤੇ ਮੁਕਲਾਵੇ ਦੇ ਚਾਅ ਵਾਂਗ ਅੱਜ ਵੀ ਤੋਰਨ ਆਏ ਐ। ਬਸ ਮੇਰਾ ਤਾਂ ਦਿਲ ਕਰੇ ਕਾਸ਼ ਅੱਜ ਫੇਰ ਰੁਕਿਆ ਜਾਏ ਆਪਣੇ ਸਹੁਰੇ ਘਰ, ਪਰ ਬੰਦੇ ਦੀਆਂ ਵੀ ਮਜਬੂਰੀਆਂ ਹੁੰਦੀਆਂ, ਸੋ ਅਸੀਂ ਆਪਣੇ ਘਰ ਵੱਲ ਤੁਰ ਪਏ। ਪਰ ਮਾਂ ਦਾ ਦਿਲ ਨਹੀਂ ਕਰਦਾ ਸੀ ਕਿ ਧੀ ਇੰਨੀ ਜਲਦੀ ਆਪਣੇ ਸਹੁਰੇ ਘਰ ਜਾਏ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।